ਤੁਸੀਂ ਖਿਆਲ ਕਰਨਾ, ਦੁੱਧ ਦਾ ਰੰਗ ਚਿੱਟਾ ਹੁੰਦਾ ਹੈ, ਠੰਡੇ ਦੁੱਧ ਨੂੰ ਜਾਗ ਨਹੀਂ ਲੱਗਦਾ। ਦੁੱਧ ਨੂੰ ਗਰਮ ਕਰਨਾ ਪੈਂਦਾ ਹੈ, ਤਪਾਉਣਾ ਪੈਂਦਾ ਹੈ, ਫਿਰ ਉਹਨੂੰ ਹੇਠਾਂ ਉਤਾਰ ਕੇ ਉਹ 'ਤੇ ਜਾਗ ਪਾਇਆ ਜਾਂਦਾ ਹੈ, ਉਹਨੂੰ ਜਾਗ ਲੱਗ ਜਾਂਦਾ ਹੈ। ਠੰਡੇ ਦੁੱਧ ਨੂੰ ਅਸੀਂ ਜਾਗ ਲਾਈਏ, ਜਾਗ ਨਹੀਂ ਲੱਗਦਾ। ਗਰਮ ਕਰਕੇ ਉਹਨੂੰ ਠੰਡਾ ਕਰਨਾ ਪੈਂਦਾ ਥੋੜ੍ਹਾ ਜਿਹਾ, ਫਿਰ ਉਹਨੂੰ ਜਾਗ ਲਾਇਆ ਜਾਂਦਾ ਹੈ। ਦੁੱਧ ਦਾ ਰੰਗ ਚਿੱਟਾ ਹੈ ਜੀ। ਜਦੋਂ ਉਹਨੂੰ ਜਾਗ ਲੱਗ ਗਿਆ, ਉਹਦਾ ਦਹੀਂ ਬਣਦਾ ਹੈ, ਦਹੀਂ ਦਾ ਰੰਗ ਵੀ ਚਿੱਟਾ ਹੈ। ਦੁੱਧ ਦੇ ਨਾਲੋਂ ਦਹੀਂ ਮਹਿੰਗਾ ਹੈ, ਦੁੱਧ ਨਾਲੋਂ ਦਹੀਂ ਮਹਿੰਗਾ ਹੈ, ਪਰ ਰੰਗ ਇੱਕੋ ਰਿਹਾ, ਚਿੱਟਾ ਹੀ ਰਿਹਾ। ਹੁਣ ਦਹੀਂ ਦੇ ਵਿੱਚੋਂ ਜੇ ਮੱਖਣ ਕੱਢਣਾ ਹੈ ਤਾਂ ਉਹਨੂੰ ਰਿੜਕਣਾ ਪੈਣਾ ਹੈ ਮਧਾਣੀ ਪਾ ਕੇ, ਉਹਦੇ ਚੋਂ ਮੱਖਣ ਨਹੀਂ ਨਿਕਲਣਾ। ਉਹਨੂੰ ਦੁੱਖ ਦਿੱਤਾ ਜਾਂਦਾ ਹੈ, ਰਿੜਕਿਆ ਜਾਂਦਾ ਹੈ, ਫਿਰ ਉਹਦੇ ਵਿੱਚੋਂ ਮੱਖਣ ਨਿਕਲਦਾ ਹੈ। ਮੱਖਣ ਦਾ ਰੰਗ ਵੀ ਚਿੱਟਾ ਹੀ ਹੈ, ਉਹਨੇ ਰੰਗ ਨਹੀਂ ਬਦਲਿਆ। ਪਰ ਦਹੀਂ ਦੇ ਨਾਲੋਂ ਮੱਖਣ ਜ਼ਿਆਦਾ ਮਹਿੰਗਾ ਹੈ, ਉਹਦਾ ਮੁੱਲ ਜ਼ਿਆਦਾ ਹੈ ਮੱਖਣ ਦਾ ਦਹੀਂ ਨਾਲੋਂ। ਰੰਗ ਨਹੀਂ ਬਦਲਿਆ, ਰੰਗ ਇੱਕੋ ਰਿਹਾ। ਫਿਰ ਜੇ ਮੱਖਣ ਦੇ ਵਿੱਚੋਂ ਤੁਸੀਂ ਘਿਓ ਕੱਢਣਾ ਹੈ ਤਾਂ ਉਹਨੂੰ ਗਰਮ ਕਰਨਾ ਪੈਣਾ, ਤਪਾਉਣਾ ਪੈਣਾ ਹੈ। ਜਦੋਂ ਉਹਨੂੰ ਮੱਖਣ ਨੂੰ ਤੁਸੀਂ ਤਪਾਓਗੇ, ਫਿਰ ਉਹਦੇ ਵਿੱਚੋਂ ਘਿਓ ਨਿਕਲਦਾ ਹੈ। ਰੰਗ ਘਿਓ ਦਾ ਵੀ ਚਿੱਟਾ ਹੀ ਰਿਹਾ, ਰੰਗ ਨਹੀਂ ਬਦਲਿਆ। ਪਰ ਮੱਖਣ ਦੇ ਨਾਲੋਂ ਦੇਸੀ ਘਿਓ ਹੈ ਜਿਹੜਾ ਉਹਦੇ ਵਿੱਚੋਂ ਕੱਢਿਆ ਨਾ, ਜਿਹਨੂੰ ਅਸੀਂ ਕਹਿੰਦੇ ਖਾਲਸ ਘਿਓ, ਮੱਖਣ ਦੇ ਨਾਲੋਂ ਘਿਓ ਦਾ ਜ਼ਿਆਦਾ ਮੁੱਲ ਹੈ। ਰੰਗ ਚਾਰਾਂ ਦਾ ਇੱਕੋ ਜਿਹਾ ਰਿਹਾ, ਦੁੱਧ ਵੀ ਚਿੱਟਾ ਹੀ ਰਿਹਾ, ਦਹੀਂ ਵੀ ਚਿੱਟਾ ਹੀ ਰਿਹਾ, ਮੱਖਣ ਵੀ ਚਿੱਟਾ ਹੀ ਰਿਹਾ ਤੇ ਘਿਓ ਵੀ ਚਿੱਟਾ ਹੀ ਰਿਹਾ, ਰੰਗ ਨਹੀਂ ਬਦਲਿਆ। ਪਰ ਜਿਉਂ-ਜਿਉਂ ਦੁੱਖ ਦਿੱਤਾ ਗਿਆ, ਜਿਉਂ-ਜਿਉਂ ਤਪਾਇਆ ਗਿਆ ਜਾਂ ਰਿੜਕਿਆ ਗਿਆ ਜਾਂ ਗਰਮ ਕੀਤਾ ਗਿਆ, ਉਹਦਾ ਮੁੱਲ ਵੱਧਦਾ ਗਿਆ। ਦੁੱਧ ਨੂੰ ਗਰਮ ਕੀਤਾ ਗਿਆ, ਦਹੀਂ ਜਮਾਈ ਗਈ ਉਹਦੀ, ਉਹਦਾ ਮੁੱਲ ਵੱਧ ਗਿਆ। ਦਹੀਂ ਨੂੰ ਰਿੜਕਿਆ ਗਿਆ, ਦੁੱਖ ਦਿੱਤਾ ਗਿਆ, ਉਹਦੇ ਵਿੱਚੋਂ ਮੱਖਣ ਕੱਢਣ ਲਈ ਮਧਾਣੀ ਪਾ ਕੇ ਰਿੜਕਿਆ ਗਿਆ, ਉਹਨੂੰ ਦੁੱਖ ਦਿੱਤਾ ਗਿਆ, ਉਹਦੇ ਵਿੱਚੋਂ ਮੱਖਣ ਨਿਕਲਿਆ, ਮੁੱਲ ਵੱਧ ਗਿਆ। ਜਿਉਂ ਦੁੱਖ ਦਿੱਤਾ ਤਿਉਂ ਮੁੱਲ ਵੱਧ ਗਿਆ। ਹੁਣ ਉਸ ਮੱਖਣ ਨੂੰ ਤੁਸੀਂ ਗਰਮ ਕਰੋਗੇ, ਉਹਦੇ ਵਿੱਚੋਂ ਘਿਓ ਤਾਂ ਨਿਕਲੇਗਾ। ਉਹਨੂੰ ਦੁੱਖ ਦਿੱਤੇ, ਮੱਖਣ ਨੂੰ ਤਪਾਇਆ ਗਿਆ, ਅੱਗ ਤੇ ਰੱਖ ਕੇ, ਉਹਦਾ ਘਿਓ ਬਣ ਗਿਆ ਹੈ। ਆ ਰੰਗ ਚਾਰਾਂ ਦਾ ਚਿੱਟਾ ਰਿਹਾ, ਰੰਗ ਨਹੀਂ ਬਦਲਿਆ। ਦੁੱਧ ਵੀ ਚਿੱਟਾ, ਦਹੀਂ ਵੀ ਚਿੱਟਾ, ਮੱਖਣ ਵੀ ਚਿੱਟਾ, ਫਿਰ ਦੇਸੀ ਘਿਓ ਵੀ ਚਿੱਟਾ, ਉਹਦੇ ਵਿੱਚੋਂ ਨਿਕਲਿਆ ਜਿਹੜਾ ਘਿਓ ਆ, ਉਹ ਵੀ ਚਿੱਟਾ। ਜਿਹੜਾ ਇਨਸਾਨ ਇਸੇ ਤਰ੍ਹਾਂ ਦੁੱਖ ਆਉਣ ਤੇ ਜਾਂ ਗੁਰੂ ਦੀ ਕਸਵੱਟੀ ਲਾਉਣ ਤੇ ਆਪਣਾ ਰੰਗ ਨਹੀਂ ਬਦਲਦਾ, ਰੰਗ ਇੱਕੋ ਜਿਹਾ ਰੱਖਦਾ ਹੈ, ਉਹਦਾ ਮੁੱਲ ਵੱਧਦਾ ਰਹਿੰਦਾ ਹੈ ਭਾਈ।
ਦੁੱਧ ਨਾਲੋਂ ਦਹੀਂ ਮਹਿੰਗਾ ਹੈ, ਦਹੀਂ ਨਾਲੋਂ ਮੱਖਣ ਮਹਿੰਗਾ ਹੈ, ਮੱਖਣ ਦੇ ਨਾਲੋਂ ਦੇਸੀ ਘਿਓ ਮਹਿੰਗਾ ਹੈ, ਪਰ ਰੰਗ ਚਾਰਾਂ ਦਾ ਚਿੱਟਾ ਹੈ। ਜਿਉਂ-ਜਿਉਂ ਗੁਰੂ ਕਸਵੱਟੀ ਲਾਉਂਦਾ ਹੈ, ਰੰਗ ਇੱਕੋ ਜਿਹਾ ਰੱਖੇ, ਰੰਗ ਨਾ ਬਦਲੇ ਨਾ ਜਿਹੜਾ ਇਨਸਾਨ, ਫਿਰ ਉਹਦਾ ਮੁੱਲ ਵਧੀ ਜਾਂਦਾ ਹੁੰਦਾ ਹੈ। ਜਿਵੇਂ ਦੁੱਧ ਤੋਂ ਦਹੀਂ, ਦਹੀਂ ਤੋਂ ਮੱਖਣ, ਮੱਖਣ ਤੋਂ ਘਿਓ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਦੋਂ ਗੁਰੂ ਕਸਵੱਟੀ ਲਾਵੇ ਨਾ, ਸਿੱਖ ਰੰਗ ਨਾ ਬਦਲੇ, ਭਾਵ ਗੁਰੂ ਦਾ ਦਰ ਛੱਡ ਕੇ ਨਾ ਜਾਵੇ, ਫਿਰ ਇਹਦਾ ਮੁੱਲ ਵੱਧਦਾ ਰਹਿੰਦਾ ਹੈ, ਫਿਰ ਗੁਰੂ ਇਹਨੂੰ ਖਜ਼ਾਨੇ ਪਾ ਲੈਂਦਾ। ਪਰ ਹੁੰਦਾ ਕੋਈ ਕੋਈ ਬਿਰਲਾ ਬਿਰਲਾ ਹੈ। ਮਹਾਰਾਜ ਕਹਿੰਦੇ ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਏ, ਆਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਜਿਹੜਾ ਮਰ ਜੀਵੜਾ ਹੈ ਉਹੀ ਇਸ ਕਸਵੱਟੀ ਨੂੰ ਸਹਿੰਦਾ ਹੈ, ਨਹੀਂ ਮਨੁੱਖ ਇਸ ਕਸਵੱਟੀ ਤੇ ਪੂਰਾ ਨਹੀਂ ਉਤਰਦਾ, ਰੰਗ ਬਦਲ ਜਾਂਦਾ ਹੈ। ਭਾਵ ਕਹਿੰਦਾ ਹੈ ਕਿ ਇੱਥੋਂ ਕੁਝ ਨਹੀਂ ਮਿਲਿਆ, ਹੋਰ ਕਿਸੇ ਦਰ ਤੇ ਜਾ ਕੇ ਮੱਥਾ ਟੇਕ ਲੈਂਦਾ, ਹੋਰ ਤੋਂ ਨਹੀਂ ਮਿਲਿਆ ਫਿਰ ਅੱਗੇ ਹੋਰ ਚਲੇ ਜਾਂਦਾ ਹੈ। ਪਰ ਜਿਹੜਾ ਗੁਰੂ ਦੀ ਕਸਵੱਟੀ ਤੇ ਪੂਰਾ ਉਤਰ ਜਾਂਦਾ ਨਾ, ਫਿਰ ਗੁਰੂ ਉਹਨੂੰ ਪਰਖ ਕੇ ਖਜ਼ਾਨੇ ਵਿੱਚ ਪਾ ਲੈਂਦਾ, ਉਹਦਾ ਮੁੱਲ ਵੱਧ ਜਾਂਦਾ ਹੈ। ਭਾਈ ਉਸੇ ਤਰ੍ਹਾਂ ਜਿਸ ਤਰ੍ਹਾਂ ਦੁੱਧ ਤੋਂ ਮਹਿੰਗਾ ਦਹੀਂ ਹੈ, ਦਹੀਂ ਤੋਂ ਮਹਿੰਗਾ ਮੱਖਣ ਹੈ, ਮੱਖਣ ਤੋਂ ਮਹਿੰਗਾ ਘਿਓ ਹੈ। ਇੱਕੋ ਚੀਜ਼ ਤੋਂ ਇਹ ਚਾਰ ਚੀਜ਼ਾਂ ਬਣੀਆਂ, ਦੁੱਧ ਤੋਂ ਮੱਖਣ, ਮੱਖਣ ਤੋਂ ਦੁੱਧ ਤੋਂ ਦਹੀਂ, ਦਹੀਂ ਤੋਂ ਮੱਖਣ, ਮੱਖਣ ਤੋਂ ਘਿਓ। ਰੰਗ ਚਾਰਾਂ ਦਾ ਚਿੱਟਾ ਰਿਹਾ, ਪਰ ਰੰਗ ਨਹੀਂ ਬਦਲਿਆ, ਮੁੱਲ ਵੱਧ ਗਿਆ। ਜਿਉਂ-ਜਿਉਂ ਉਹਨੂੰ ਦੁੱਖ ਦਿੱਤਾ ਗਿਆ, ਤਪਾਇਆ ਗਿਆ, ਰਿੜਕਿਆ ਗਿਆ, ਉਹਦਾ ਮੁੱਲ ਵੱਧ ਗਿਆ। ਜਿਉਂ-ਜਿਉਂ ਗੁਰੂ ਕਸਵੱਟੀ ਲਾਉਂਦਾ ਹੈ, ਸਿੱਖ ਪੂਰਾ ਉਤਰਨ ਦਾ ਯਤਨ ਕਰਦਾ ਹੈ, ਗੁਰੂ ਦਾ ਸਹਾਰਾ ਲੈ ਕੇ ਜਦੋਂ ਪੂਰਾ ਉਤਰ ਜਾਂਦਾ ਹੈ, ਫਿਰ ਗੁਰੂ ਦੇ ਖਜ਼ਾਨੇ ਪੈਂਦਾ ਹੈ, ਫਿਰ ਇਹਦੀ ਕੀਮਤ ਵੱਧ ਜਾਂਦੀ ਹੈ।